ਅੱਜ ਭਵਾਨੀਗੜ੍ਹ ਓਵਰਲੋਡ ਅਤੇ ਨਿਯਮ ਤੋੜਨ ਵਾਲੀਆਂ ਗੱਡੀਆਂ ਵਿਰੁੱਧ ਨੈਸ਼ਨਲ ਹਾਈਵੇ ਤੇ ਲਗਾਇਆ ਨਾਕਾ, ਸਕੂਲੀ ਬੱਸਾਂ ਤੇ ਖਾਸ ਧਿਆਨ। ਅੱਜ ਭਵਾਨੀਗੜ੍ਹ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਈਟੀਓ ਗੁਰਦੀਪ ਸਿੰਘ ਔਲਖ ਵੱਲੋਂ ਨਮਕਨ ਮੜਕਨ ਆਰਟੀਓ ਦੀ ਅਗਵਾਈ ਹੇਠ ਨਾਕਾ ਲਗਾਇਆ ਗਿਆ। ਇਸ ਦੌਰਾਨ ਵਾਹਨਾਂ ਦੀ ਵਿਸ਼ੇਸ਼ ਚੈਕਿੰਗ ਕੀਤੀ ਗਈ। ਟਰਾਂਸਪੋਰਟ ਅਫਸਰ ਸੰਗਰੂਰ ਨੇ ਦੱਸਿਆ ਕਿ ਜਿਹੜਾ ਵੀ ਮੋਟਰ ਵਹੀਕਲ ਐਕਟ ਦੀਆਂ ਧਾਰਾਵਾਂ ਦੀ ਉਲੰਘਣਾ ਕਰਦਾ ਪਾਇਆ ਗਿਆ, ਉਸ ਵਿਰੁੱਧ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਓਵਰਲੋਡ ਗੱਡੀਆਂ ਨੂੰ ਬਾਊਂਡ ਕਰਕੇ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹਨ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਇਸ ਸੰਬੰਧੀ ਬਹੁਤ ਹੀ ਸਖਤ ਹਦਾਇਤਾਂ ਕੀਤੀਆਂ ਗਈਆਂ ਹਨ। ਟਰਾਂਸਪੋਰਟ ਦੇ ਅਧਿਕਾਰੀਆਂ ਨੇ ਜ਼ੋਰ ਦੇ ਕੇ ਕਿਹਾ ਕਿ ਸਕੂਲੀ ਬੱਸਾਂ ਉੱਤੇ ਖਾਸ ਧਿਆਨ ਦਿੱਤਾ ਜਾ ਰਿਹਾ ਹੈ, ਕਿਉਂਕਿ ਬੱਚਿਆਂ ਦੀ ਜ਼ਿੰਦਗੀ ਸਭ ਤੋਂ ਕੀਮਤੀ ਹੈ। ਉਹਨਾਂ ਕਿਹਾ ਕਿ ਸਕੂਲਾਂ ਦੇ ਡਰਾਈਵਰਾਂ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਨਿਯਮਾਂ ਦੀ ਪਾਲਣਾ ਕਰਨੀ ਲਾਜ਼ਮੀ ਹੈ, ਨਹੀਂ ਤਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੱਸਿਆ, ਵਿਭਾਗ ਵੱਲੋਂ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਵੱਖ-ਵੱਖ ਸਮੇਂ ਤੇ ਸਕੂਲਾਂ ਵਿੱਚ ਜਾ ਕੇ ਡਰਾਈਵਰਾਂ ਨੂੰ ਟ੍ਰੇਨਿੰਗ ਤੇ ਜਾਗਰੂਕਤਾ ਪ੍ਰੋਗਰਾਮ ਰਾਹੀਂ ਜਾਣੂ ਕਰਵਾਇਆ ਜਾ ਰਿਹਾ ਹੈ, ਤਾਂ ਜੋ ਬੱਚਿਆਂ ਦੀ ਸੁਰੱਖਿਆ ਤੇ ਯਕੀਨੀ ਬਣਾਇਆ ਜਾ ਸਕੇ। ਇਸ ਮੌਕੇ ਗੁਰਪ੍ਰੀਤ ਸਿੰਘ, ਊਧਮ ਸਿੰਘ, ਕੁਲਦੀਪ ਸ਼ਰਮਾ ਸਮੇਤ ਹੋਰ ਵੀ ਸਾਥੀ ਹਾਜ਼ਰ ਸਨ। ਰਿਪੋਰਟਰ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਇਸ ਦੌਰਾਨ ਈਟੀਓ ਨੇ ਕੀ ਕਿਹਾ, ਜਰਾ ਸੁਣੋ। ਸਰ, ਆਪਣਾ ਨਾਮ ਜੀ?
ਮੇਰਾ ਨਾਮ ਜੀ ਗੁਰਜੀਤ ਸਿੰਘ ਔਲਖ, ਸਹਾਇਕ ਟਰਾਂਸਪੋਰਟ ਅਫਸਰ ਸੰਗਰੂਰ।
ਅੱਜ ਉਰੇ ਨਾਕਾ ਲਾਇਆ, ਕਿਸ ਸੰਬੰਧ 'ਚ ਇਹ ਨਾਕਾ ਲਗਾਇਆ ਗਿਆ ਜੀ?
ਇਹ ਸਰ ਮੋਟਰ ਵਹੀਕਲ ਐਕਟ ਦੀਆਂ ਧਾਰਾਵਾਂ ਦੇ ਅਨੁਸਾਰ ਜਿਹੜੇ ਆਫੈਂਸਿਸ ਹੈਗੇ ਨੇ, ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹਾਂ ਜੀ, ਚੈਕਿੰਗ ਕਰਦੇ ਹਾਂ। ਜਿਹੜਾ ਮੋਟਰ ਵਹੀਕਲ ਐਕਟ ਦੀਆਂ ਧਾਰਾਵਾਂ ਦੀ ਉਲੰਘਣਾ ਕਰਦਾ, ਉਹਦੇ ਵਿਰੁੱਧ ਕਾਰਵਾਈ ਕਰਦੇ ਹਾਂ ਜੀ।
ਜਿਸ ਤਰ੍ਹਾਂ ਓਵਰਲੋਡ ਗੱਡੀਆਂ ਆ ਰਹੀਆਂ ਨੇ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਓਵਰਲੋਡ ਗੱਡੀਆਂ ਨੇ ਜਿਹੜੀਆਂ ਸਰ, ਅਸੀਂ ਉਹਨਾਂ ਨੂੰ ਬਾਉਂਡ ਕਰ ਰਹੇ ਹਾਂ ਜੀ ਤੇ ਉਹਨਾਂ ਦੇ ਚਲਾਨ ਕਰ ਰਹੇ ਹਾਂ ਜੀ।
ਜਿਸ ਤਰ੍ਹਾਂ ਬਿਨਾਂ ਨੰਬਰਾਂ ਤੋਂ ਵੀ ਗੱਡੀਆਂ ਚੱਲ ਰਹੀਆਂ ਨੇ ਜੀ, ਬੱਸਾਂ ਵੀ ਚੱਲ ਰਹੀਆਂ ਨੇ, ਇਸ ਬਾਰੇ ਕੀ?
ਬਿਨਾਂ ਨੰਬਰਾਂ ਤੋਂ ਵੈਸੇ ਇਹ ਪ੍ਰਚਲਨ ਬਹੁਤ ਘੱਟ ਹੋ ਗਿਆ ਜੀ, ਜਿਹੜੀਆਂ ਬਿਨਾਂ ਨੰਬਰ ਤੋਂ ਗੱਡੀਆਂ ਨੇ, ਕਿਉਂਕਿ ਹੁਣ ਸਰਕਾਰ ਵੱਲੋਂ ਬਹੁਤ ਸਖਤ ਹਦਾਇਤਾਂ ਨੇ ਜੀ। ਹੁਣ ਗੱਡੀ ਏਜੰਸੀ ਦੇ ਵਿੱਚੋਂ ਨੰਬਰ ਲੱਗ ਕੇ ਹੀ ਨਿਕਲਦੀ ਆ, ਉਹ ਬਹੁਤ ਘੱਟ ਨੇ। ਜਿਹੜੀ ਕੋਈ ਸਾਨੂੰ ਮਿਲਦੀ ਆ, ਅਸੀਂ ਉਹਨੂੰ ਬਾਉਂਡ ਕਰਦੇ ਹਾਂ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਵੋਗੇ?
ਲੋਕਾਂ ਨੂੰ ਸਰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਵੀ ਜਿਹੜਾ ਇੱਕ ਤਾਂ ਮੇਨ ਸਾਡਾ ਫੋਕਸ ਸਕੂਲ ਬੱਸਿਸ ਦੇ ਉੱਤੇ ਆ ਜੀ। ਸਕੂਲ ਬੱਸਿਸ ਦੇ ਵਿੱਚ ਇਹ ਆ ਜੀ, ਬੱਚਿਆਂ ਦੀ ਜ਼ਿੰਦਗੀ ਬਹੁਤ ਕੀਮਤੀ ਆ ਜੀ। ਅਸੀਂ ਸਕੂਲ ਬੱਸਾਂ ਦੇ ਜਿਹੜੇ ਡਰਾਈਵਰ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਉਹ ਜ਼ਰੂਰ ਹਦਾਇਤਾਂ ਦੀ ਪਾਲਣਾ ਕਰਨ। ਮੇਨ ਮੁੱਖ ਤੌਰ ਤੇ ਜਿਹੜੇ ਬੱਚਿਆਂ ਦਾ ਜਿਹੜਾ ਸਾਡਾ ਅੱਜ ਕੱਲ੍ਹ ਅਸੀਂ ਡਰਾਈਵ ਚਲਾਈ ਹੋਈ ਆ ਵੀ ਅਸੀਂ ਸਕੂਲ ਬੱਸਿਸ ਜਿਹੜੀਆਂ ਵੀ ਉਲੰਘਣਾ ਕਰਦੀਆਂ ਨੇ, ਉਹਨਾਂ ਵਿਰੁੱਧ ਜ਼ਰੂਰ ਕਾਰਵਾਈ ਕਰੀਏ। ਅਸੀਂ ਉਸ ਤੋਂ ਬਿਨਾਂ ਵੱਖ-ਵੱਖ ਸਮੇਂ ਸਕੂਲਾਂ 'ਚ ਜਾ ਕੇ ਉਹਨਾਂ ਨੂੰ ਅਸੀਂ ਟ੍ਰੇਨਿੰਗ ਵੀ ਦਿੰਦੇ ਆ, ਉਹਨਾਂ ਨੂੰ ਅਸੀਂ ਜਾ ਕੇ ਜਾਣਕਾਰੀ ਵੀ ਦਿੰਦੇ ਆ, ਤਾਂ ਜੋ ਬੱਚਿਆਂ ਦੀ ਜਿਹੜੀ ਲਾਈਫ ਆ ਉਹ ਸੇਫ ਸਿਕਿਉਰ ਰਹਿ ਸਕੇ ਜੀ। ਇਸ ਤੋਂ ਬਿਨਾਂ ਜਿਹੜੇ ਕਮਰਸ਼ੀਅਲ ਵਹੀਕਲ ਨੇ, ਉਹਨਾਂ ਵਿਰੁੱਧ ਸਖਤੀ ਨਾਲ ਅਸੀਂ ਕਾਰਵਾਈ ਕਰਦੇ ਹਾਂ ਜੀ।